ਅ, ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਅਸੀਂ ਗੁਰਦੁਆਰਾ ਮਨੀਕਰਨ ਸਾਹਿਬ, ਜ਼ਿਲ੍ਹਾ ਕੁੱਲੂ, ਉੱਥੇ ਪਹੁੰਚੇ ਹੋਏ ਹਾਂ ਤੇ ਜਿੱਥੇ ਪ੍ਰਸ਼ਾਦਾ ਤਿਆਰ ਹੁੰਦਾ ਹੈ। ਆ ਗਰਮ ਕੁੰਡ ਨੇ, ਤੁਸੀਂ ਦੇਖੋ, ਗੁਰੂ ਨਾਨਕ ਪਾਤਸ਼ਾਹ ਵੀ ਇੱਥੇ ਆਏ ਆ। ਉਸ ਤੋਂ ਪਹਿਲਾਂ ਦੱਸਦੇ ਨੇ ਵੀ ਅ, ਸ਼ਿਵ ਸ਼ੰਕਰ ਭੋਲੇ ਪਾਰਵਤੀ ਉਹ ਵੀ ਇੱਥੇ ਆਏ ਆ। ਤੁਸੀਂ ਦੇਖ ਸਕਦੇ ਹੋ ਮੂਰਤੀ ਤੇ ਇਹ ਟੈਂਪਰੇਚਰ ਜਿਹੜਾ ਹੁਣ ਅਸੀਂ ਤੁਹਾਨੂੰ ਦਿਖਾਉਣਾ ਵਾ, ਇਹ ਸੌ ਡਿਗਰੀ ਜਿਹੜਾ ਇਹਦਾ ਤਾਪਮਾਨ ਹੈ, ਸੌ ਡਿਗਰੀ ਇਹਦਾ ਟੈਂਪਰੇਚਰ ਹੈ ਤੇ ਸੌ ਡਿਗਰੀ 'ਚ ਪਾਣੀ ਉਬਲ ਰਿਹਾ। ਤੁਸੀਂ ਦੇਖੋ ਕੁਦਰਤ ਦਾ ਕਰਿਸ਼ਮਾ ਹਨਾ। ਤੇ ਇਹਦੇ ਵਿੱਚ ਆ ਥੋੜਾ ਜਿਹਾ ਆਪਾਂ ਦਿਖਾ ਦਈਏ ਵੀ ਜਿਹੜੇ ਲੰਗਰ ਬਣਨ ਦੇ ਲਈ ਅ, ਜੋ ਹੈਗਾ ਅ, ਬੰਨ ਕੇ ਉੱਪਰੋਂ ਰੱਖਿਆ ਹੋਇਆ ਤੇ ਇੱਥੇ ਹੀ ਦਾਲ ਪੱਕਦੀ ਹੈ, ਜਿਵੇਂ ਬਾਬਾ ਜੀ ਦੱਸ ਰਿਹਾ ਸੀ, ਉਹ ਸਾਰੇ ਅ, ਚੌਲ ਪੱਕਦੇ ਨੇ, ਸਾਰਾ ਕੁਝ ਇੱਥੇ ਪੱਕਦਾ। ਤੇ ਇਸ ਪਾਣੀ ਦੀ ਜਿਹੜੀ ਡਿਗਰੀ ਹੈ ਉਹ ਸੌ ਡਿਗਰੀ ਸੈਲਸੀਅਸ ਜਿਹੜਾ ਦੱਸਿਆ ਜਾਂਦਾ ਹੈ। ਸੋ ਤੁਸੀਂ ਦੇਖੋ ਵੀ ਅ, ਕਿੰਨੇ ਚਮਤਕਾਰ। ਗ- ਗਰਮ ਪਾਣੀ ਦੇ ਚਸ਼ਮੇ ਹੋਰ ਬੜੀ ਦੁਨੀਆ ਦੇ ਵਿੱਚ ਹੈਗੇ ਨੇ, ਪਰ ਜਿਹੜਾ ਇਹ ਇਤਿਹਾਸ ਹੈ ਇਹ ਬਹੁਤ ਇੱਕ ਪਵਿੱਤਰ ਇਤਿਹਾਸ ਹੈ। ਤੁਸੀਂ ਅ, ਦੇਖੋ ਵੀ ਕਿਸ ਤਰੀਕੇ। ਓਕੇ, ਸੋ ਜਿਵੇਂ ਜੱਗੀ ਬਾਈ ਦੱਸ ਰਿਹਾ ਕਿ ਇੱਧਰ ਦੀ, ਹਾਂ, ਆ ਸਾਰਾ ਲੰਗਰ ਪ੍ਰਸ਼ਾਦਾ ਇਸ ਪਾਸੇ ਦੀ ਲੈ ਕੇ ਜਿਹੜਾ ਉੱਪਰ ਜਾ ਜਾਂਦਾ ਹੈ।
ਆ ਚਾਵਲ ਸਰ ਸਬਜ਼ੀ ਬਣ ਰਹੀ।
ਹਾਂ, ਆ ਇਹਦੇ ਵਿੱਚ ਚੌਲ, ਦਾਲ, ਸਬਜ਼ੀ ਜੋ ਵੀ ਲੰਗਰ ਦੇ ਵਿੱਚ ਹੁਣ, ਹਾਂ, ਉਧਰ ਸਬਜ਼ੀ ਵੀ ਪਈ ਹੈ, ਮੈਂ ਤੁਹਾਨੂੰ ਪੂਰੀ ਦਿਖਾਉਣ ਦੀ ਕੋਸ਼ਿਸ਼ ਕਰਦਾ। ਤੇ ਦੇਖੋ, ਹਾਂ, ਕੱਦੂ ਲੱਗ ਰਿਹਾ ਜਿਵੇਂ ਉਹ ਕਹਿ ਰਿਹਾ। ਤੇ ਇਹ ਵੀ ਗੱਲ ਬਾਬਾ ਜੀ ਨੇ ਆਪਾਂ ਨੂੰ ਦੱਸੀ ਸੀ ਹਨਾ ਵੀ ਚਾਹੇ ਅ, ਇਸ ਪਾਣੀ ਦੇ ਵਿੱਚ ਇਹ- ਹਾਂ, ਅੱਜ- ਅ, ਅੱਜ ਪਾ ਕੇ ਸਵੇਰੇ ਕੱਢੀਏ, ਕਿਉਂਕਿ ਗੈਸ ਤੇ ਸੇਕ ਲੱਗ ਗਿਆ ਤਾਂ ਖਰਾਬ ਹੋ ਜੂ, ਪਰ ਇਹਦੇ ਚ ਕੋਈ ਖਰਾਬ ਹੋਣ ਵਾਲੀ ਇਦਾਂ ਦੀ ਗੱਲਬਾਤ ਜਿਹੜੀ ਨਹੀਂ ਹੈਗੀ।
ਪੰਦਰਾਂ ਦਿਨ ਪਿਆ।
ਇਸ ਪਾਸਿਓਂ ਗੁਰੂ ਅ, ਗੁਰਦੁਆਰੇ ਸਾਹਿਬ ਤੋਂ ਜਿਹੜਾ ਆਉਂਦੇ ਨੇ ਤੇ ਫਿਰ ਅ,
ਚਾਹ ਵੀ, ਚਾਹ ਦਾ ਪਾਣੀ ਇੱਥੋਂ ਲੈ ਜਾਂਦੇ ਪਾ ਕੇ।
ਹਾਂ, ਗਰਮ ਪਾਣੀ।
ਪਾਣੀ ਪਾ ਕੇ ਬਸ ਉਹਦੇ ਵਿੱਚ ਪੱਤੀ, ਦੁੱਧ ਤੇ ਖੰਡ ਪਾਈ।
ਖੰਡ, ਹਾਂ ਬਿਲਕੁਲ। ਚਾਹ ਵੀ ਇੱਥੇ ਬਣਦੀ ਹੈ ਵਿੱਚ ਦੇਖੋ ਹਨਾ, ਅਹ, ਲੋਕ ਲੋਕਾਂ ਨੇ ਸਿੱਕੇ ਵੀ ਸਿੱਟੇ ਹੋਏ ਆ। ਤੇ ਅਹ, ਜਿਹੜੀ ਇੱਥੋਂ ਦੀ ਅਸੀਂ ਖੜੇ ਆ ਬਿਲਕੁਲ ਠੰਡ ਨਹੀਂ ਲੱਗ ਰਹੀ, ਜਦ ਕਿ ਬਾਹਰ ਬਹੁਤ ਜ਼ਿਆਦਾ ਠੰਡ ਹੈ। ਸੋ ਇਹ ਅਹ, ਜਿਹੜੀ ਅਹ, ਗੁਰੂਆਂ ਪੀਰਾਂ ਦੀ ਧਰਤੀ ਹੈ ਹਨਾ, ਪਵਿੱਤਰ ਧਰਤੀ ਹੈ। ਤੇ ਇਸ ਪਾਸੇ ਇੱਕ ਦੂਜਾ ਵੀ, ਇਸ ਪਾਸੇ ਭਗਵਾਨ ਸ਼ਿਵ ਸ਼ੰਕਰ ਦਾ ਮੰਦਿਰ ਹੈ ਤੇ ਇੱਥੇ ਵੀ ਤੁਸੀਂ ਦੇਖੋ ਇੱਕ ਚਸ਼ਮਾ ਆ ਵੀ ਹੈਗਾ ਗਰਮ ਪਾਣੀ ਦਾ। ਸੋ ਜਿੱਥੇ ਗੁਰੂ ਪੀਰਾਂ ਅ, ਪੈਗੰਬਰਾਂ ਦੀ ਕਿਰਪਾ ਹੋ ਜਾਂਦੀ ਹੈ ਤੇ ਹਨਾ ਉੱਥੇ ਇਹ ਚੀਜ਼ਾਂ ਸੰਭਵ ਹੁੰਦੀਆਂ ਨੇ। ਦੇਖੋ ਬਹੁਤ ਉੱਚਾ ਜਿਹੜਾ ਅ, ਇਹ ਮੰਦਿਰ ਬਣਿਆ ਹੋਇਆ ਹੈ ਤੇ ਆ ਇਹਨਾਂ ਨੇ ਅ, ਜਿਹੜਾ ਇਤਿਹਾਸ ਲਿਖਿਆ ਹੋਇਆ ਹੈ। ਤੇ ਮਣੀਕਰਨ ਅ, ਅ, ਵਿੱਚ ਜਗ੍ਹਾ ਜਗ੍ਹਾ ਤੇ ਉਬਲਦੇ ਪਾਣੀ ਅਠਾਸੀ ਤੋਂ ਚੁਰਾਨਵੇਂ ਡਿਗਰੀ ਤਾਪਮਾਨ ਦੇ ਫੁਹਾਰੇ ਦਰਸ਼ਕਾਂ ਦਾ ਮਨ ਮੋਹ ਲੈਂਦੇ ਹਨ। ਇਸ ਅਦਭੁਤ ਦੇਵੀ ਲੀਲਾ ਨੂੰ ਵੇਖ ਕੇ ਕਠੋਰ ਨਾਸਤਿਕ ਹਿਰਦੇ ਵਾਲਾ ਆਦਮੀ ਵੀ ਭਗਵਾਨ ਦੇ ਪ੍ਰਤੀ ਆਸਥਾਵਾਨ ਹੋਏ ਬਿਨਾਂ ਨਹੀਂ ਰਹਿ ਪਾਉਂਦਾ। ਕਹਿਣ ਦਾ ਮਤਲਬ ਜਿਹੜੀ ਚੀਜ਼ ਹੈਗੀ ਹੈ ਕੁਦਰਤ ਬਿਲਕੁਲ ਹੈਗੀ ਹੈ। ਤੁਸੀਂ ਦੇਖੋ ਵੀ ਜਿਹੜੇ ਅਹ, ਲੰਗਰ ਪ੍ਰਸ਼ਾਦਾ ਉਹ ਇਹਨਾਂ ਦੇ ਵਿੱਚ ਜਿਹੜਾ ਤਿਆਰ ਹੁੰਦਾ। ਇੱਕ ਪਰਲੇ ਪਾਸੇ ਵੀ ਦੇਖੋ, ਉਸ ਪਾਸੇ ਗੁਫਾ, ਇੱਕ ਵੀਡੀਓ ਤੁਹਾਨੂੰ ਉਹ ਵੀ ਦਿਖਾਵਾਂਗੇ ਤੇ ਹੋਰ ਵੀ ਅ, ਜਿਹੜੀਆਂ ਇੱਥੇ ਵੀਡੀਓਜ਼ ਅਸੀਂ ਬਣਾ ਸਕੇ ਜ਼ਰੂਰ ਦਿਖਾਵਾਂਗੇ। ਕੁਦਰਤ ਬਲਵਾਨ ਹੈ ਦੋਸਤੋ। ਸੋ ਇਹ ਵੀ ਇੱਕ ਕੁਦਰਤ ਦਾ ਜਿਹੜਾ ਅਨੋਖਾ ਰੂਪ ਆ। ਦੇਖੋ ਸੌ ਡਿਗਰੀ ਦੇ ਵੀ ਟੈਂਪਰੇਚਰ ਕਹਿੰਦੇ ਨੇੜੇ ਚਲਾ ਜਾਂਦਾ ਤੇ ਆਹ ਖਾਣਾ ਰੱਖਿਆ ਹੋਇਆ ਲੰਗਰ ਪ੍ਰਸ਼ਾਦਾ ਇਹਦੇ ਵਿੱਚ ਤਿਆਰ ਹੁੰਦਾ, ਦਾਲਾਂ, ਸਬਜ਼ੀਆਂ, ਚੌਲ। ਇਹ ਭਾਵੇਂ ਜਿੰਨਾ ਚਿਰ ਮਰਜ਼ੀ ਪੈ ਰਹਿਣ, ਇਹ ਨਹੀਂ ਖਰਾਬ ਹੁੰਦੇ। ਦੂਜੀ ਕੁੰਡ ਆਹ ਜਿੱਥੋਂ ਦੇ ਲੋ ਹਜੇ ਵੀ ਭਾਫ ਨਿਕਲ ਰਹੀ ਹੈ ਪੂਰੀ। ਸੋ ਕੁਦਰਤ ਬੇਅੰਤ ਹੈ, ਇਹਨੂੰ ਸਮਝਣਾ ਬਹੁਤ ਔਖਾ ਹੈ। ਸੋ ਇਹ ਸਮਾਪਤੀ ਕਰਦੇ ਹਾਂ ਜੀ। ਤੁਹਾਨੂੰ ਇੱਕ ਵਾਰ ਦਿਖਾ ਕੇ ਵੀ ਜਿਹੜਾ ਮਣੀਕਰਨ ਸਾਹਿਬ ਵਿਖੇ ਗੁਰੂ ਘਰ ਆਉਂਦੇ ਆ, ਉੱਥੇ ਪ੍ਰਸ਼ਾਦਾ ਪਾਣੀ ਇਸ ਤਰੀਕੇ ਜਿਹੜਾ ਤਿਆਰ ਹੁੰਦਾ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।